ਸਤਿ ਸ੍ਰੀ ਅਕਾਲ ਦੋਸਤੋ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੀ 30% ਜਿਹੜੀ ਜਗ੍ਹਾ ਉਹ ਰੇਤੇ ਨਾਲ ਭਰੀ ਹੋਈ ਆ? ਅੱਜ ਆਪਾਂ ਇਸ ਵੀਡੀਓ 'ਚ ਜਾਣਾਂਗੇ ਕਿ ਠੰਡੇ ਰੇਗਿਸਤਾਨ ਵੀ ਹੁੰਦੇ ਆ। ਅਸੀਂ ਅਕਸਰ ਇਹ ਸੋਚਦੇ ਹਾਂ ਕਿ ਰੇਗਿਸਤਾਨ ਦਾ ਮਤਲਬ ਰੇਤ ਅਤੇ ਗਰਮੀ, ਪਰ ਸਭ ਤੋਂ ਵੱਡਾ ਰੇਗਿਸਤਾਨ ਆ ਜਿਹੜਾ ਉਹ ਅੰਟਾਰਕਟਿਕਾ ਦੇ ਵਿੱਚ ਆ ਅਤੇ ਉਹ ਬਰਫੀਲਾ। ਇੱਥੇ ਸਾਲਾਨਾ ਜਿਹੜਾ ਮੀਂਹ ਪੈਂਦਾ 50 mm ਤੋਂ ਵੀ ਘੱਟ ਪੈਂਦਾ, ਪਰ ਇੱਥੇ ਬਰਫ਼ ਜੰਮੀ ਹੋਈ ਆ। ਇਹ ਜਿਹੜਾ ਰੇਗਿਸਤਾਨ ਆ 140 ਲੱਖ ਵਰਗ ਕਿਲੋਮੀਟਰ ਫੈਲਿਆ ਹੋਇਆ। ਹੁਣ ਆਪਾਂ ਅਸਲੀ ਗੱਲ ਕਰਦੇ ਹਾਂ ਕਿ ਜਿਹੜੀ ਧਰਤੀ ਆ ਆਪਣੀ, ਉਹਦਾ ਕੁੱਲ ਖੇਤਰਫਲ ਆ ਜਿਹੜਾ ਵਿੱਚ ਏਸ਼ੀਆ, ਵਿੱਚ ਯੂਰਪ, ਵਿੱਚ ਸਾਰੇ ਮਹਾਂਦੀਪ ਲਾ ਕੇ, ਅਤੇ ਉਹ ਹੈਗੀ ਆ 510 ਲੱਖ ਵਰਗ ਕਿਲੋਮੀਟਰ। ਯਾਨੀ ਕਿ ਜਿਹੜੀ ਪੂਰੀ ਧਰਤੀ ਆ ਆਪਣੀ 510 ਲੱਖ ਵਰਗ ਕਿਲੋਮੀਟਰ ਆ, ਅਤੇ ਜਿਹਦੇ ਵਿੱਚੋਂ 1,70,000 ਨਹੀਂ 170 ਲੱਖ ਵਰਗ ਕਿਲੋਮੀਟਰ ਜਿਹੜਾ ਵਾ ਉਹ ਰੇਗਿਸਤਾਨ ਕਹਿ ਲਓ ਵੀ ਰੇਤੇ ਨਾਲ ਭਰਿਆ ਹੋਇਆ। ਅਤੇ ਹਾਂ, ਆਪਾਂ ਗੱਲ ਕਰਦੇ ਹਾਂ ਇੱਕ ਹੋਰ ਵੀ ਰੇਗਿਸਤਾਨ ਇਕੱਲਾ ਰੇਤਾ ਅਤੇ ਉਹ ਨਹੀਂ, ਗਰਮੀ ਨਹੀਂ ਹੈਗੀ। ਇੱਕ ਤਾਪ ਰੇਗਿਸਤਾਨ ਆ ਜਿੱਥੇ ਗਰਮੀ ਅਤੇ ਧੁੱਪ ਪੈਂਦੀ ਆ, ਜਿਵੇਂ ਸਹਾਰਾ ਵਾ ਅਫਰੀਕਾ 'ਚ ਅਤੇ ਥਾਰ ਆ ਇੰਡੀਆ 'ਚ, ਰਾਜਸਥਾਨ 'ਚ। ਇਵੇਂ ਠੰਡੇ ਰੇਗਿਸਤਾਨ ਵੀ ਆ ਜਿੱਥੇ ਬਰਫ਼ ਅਤੇ ਸਰਦੀ ਹੁੰਦੀ ਆ, ਜਿਵੇਂ ਅੰਟਾਰਕਟਿਕਾ, ਅੰਟਾਰਕਟਿਕ। ਇੱਕ ਹੁੰਦੇ ਪਥਰੀਲੇ ਰੇਗਿਸਤਾਨ ਜਿੱਥੇ ਜ਼ਮੀਨ ਰੇਤ ਦੀ ਨਾ ਹੋ ਕੇ ਪੱਥਰਾਂ ਦੀ ਹੁੰਦੀ ਆ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਪਣੇ ਸੱਜੇ ਹੱਥ ਹੈਗਾ Nubra Valley ਦਾ ਰੇਗਿਸਤਾਨ। ਇਹ ਜਿੰਨੇ ਕੁ ਆਪਾਂ ਨੂੰ ਟਿੱਬੇ ਛੋਟੇ ਛੋਟੇ ਦੀਂਹਦੇ ਸੀ, ਇਹ ਬੜੇ ਵੱਡੇ ਆ। ਆਪਾਂ ਇਹਨਾਂ ਦੇ ਕੋਲੇ ਚੱਲੀਏ। ਸਭ ਤੋਂ ਪਹਿਲਾਂ ਇੱਥੇ ਲੋਕ ਇਹੀ ਰੇਗਿਸਤਾਨ ਨੂੰ ਦੇਖਣ ਵਾਸਤੇ ਦੂਰੋਂ ਦੂਰੋਂ ਆਉਂਦੇ ਆ ਇੰਡੀਆ ਤੋਂ ਚੱਲ ਕੇ। ਫਿਰ ਇੱਥੇ ਬੜੇ ਗੈਸਟ ਹੋਮ ਬਣ ਗਏ, ਹੋਮ ਸਟੇ ਬਣ ਗਏ, ਹੋਟਲ ਬਣ ਗਏ, ਅਤੇ ਇੱਥੇ ਦੁਨੀਆ ਤਕਰੀਬਨ ਜਿਹੜੀ leh ਜਾਂਦੇ ਆ, leh ladakh ਜਾਂਦੇ ਆ, ਉਹਨਾਂ ਦਾ ਕਹਿ ਲਓ ਵੀ 90% ਸਫ਼ਰ ਇੱਥੇ ਤੱਕ ਵੀ ਉਹ ਕਰਦੇ ਆ। ਅਤੇ ਅੱਜ ਤੁਹਾਨੂੰ ਦਿਖਾਉਂਦੇ ਆ Nubra Valley. ਅਤੇ ਹਾਂ, ਇੱਕ ਹੋਰ ਬੜੀ ਇੰਟਰਸਟਿੰਗ ਚੀਜ਼ ਆ ਕਿ ਜਿਵੇਂ ਥਾਰ ਰੇਗਿਸਤਾਨ ਆ ਆਪਣਾ ਰਾਜਸਥਾਨ ਦੇ ਵਿੱਚ, ਉੱਥੇ ਆਪਾਂ ਨੂੰ ਊਠ ਮਿਲਦੇ ਆ। ਆਪਾਂ ਨੂੰ ਸਕੂਲਾਂ ਦੇ ਵਿੱਚ ਸਵਾਲ ਵੀ ਆਉਂਦਾ ਹੁੰਦਾ ਸੀ, ਰੇਤੇ 'ਤੇ ਚੱਲਣ ਵਾਲੇ ਜਹਾਜ਼ ਦਾ ਨਾਂ ਕੀ ਆ? ਆਪਾਂ ਲਿਖਦੇ ਹੁੰਦੇ ਸੀ ਊਠ।
ਅਤੇ ਇੱਥੇ ਵੀ ਊਠ ਹੈਗੇ ਆ। ਇੱਥੇ ਜਿਹੜੇ ਊਠ ਆ ਉਹਨਾਂ ਦੇ ਵੱਡੀ ਵੱਡੀ ਜੱਤ ਆ, ਜਿਵੇਂ ਕੰਬਲ ਲਪੇਟਿਆ ਹੁੰਦਾ ਉਹਨਾਂ ਦੇ, ਅਤੇ ਉਹਨਾਂ ਦੇ ਲੰਮੇ ਲੰਮੇ ਵਾਲ ਆ ਅਤੇ ਉਹਨਾਂ ਦੇ ਜਿਹੜੇ ਕੁੰਭੜ ਬਣੇ ਹੋਏ ਆ ਦੋ, ਜਿਵੇਂ ਆਮ ਊਠ ਦੇ ਇੱਕ ਗਰਦਨ ਕੋਲੇ ਬਣਿਆ ਹੁੰਦਾ ਕੁੰਭੜ ਜਿਹਾ, ਅਤੇ ਇਸੇ ਤਰੀਕੇ ਇਹਨਾਂ ਊਠਾਂ ਦੇ ਦੋ ਬਣੇ ਹੋਏ ਆ। ਆਪਾਂ ਉਹਨਾਂ ਦੇ ਬੱਚਿਆਂ ਨਾਲ ਵੀ ਮਿਲਾਂਗੇ ਅਤੇ ਆਪਾਂ ਉਹਨਾਂ ਦੀਆਂ ਆਵਾਜ਼ਾਂ ਵੀ ਸੁਣਾਂਗੇ। ਅਤੇ ਹੁਣ ਆਪਾਂ ਪਹੁੰਚਣ ਲੱਗੇ ਹਾਂ Nubra Valley ਦੇ ਐਂਟਰੈਂਸ 'ਤੇ। ਇਹ ਜਾਣੀ ਕਿ ਸਾਰੇ ਆਲੇ ਦੁਆਲੇ ਹੋਮ ਸਟੇ ਬਣੇ ਆ, ਗੈਸਟ ਹਾਊਸ ਬਣੇ ਆ, ਹੋਟਲ ਬਣੇ ਹੋਏ ਆ ਅਤੇ ਵਿਹੜੇ ਵੀ ਇਹਨਾਂ ਦੇ ਕਈਆਂ ਦੇ ਬਹੁਤ ਵੱਡੇ ਵੱਡੇ ਆ। ਰਾਤ ਨੂੰ ਇੱਥੇ ਇਹ ਗਾਣੇ ਗੂਣੇ ਵੀ ਲਾਉਂਦੇ ਆ, ਬੋਨ ਫਾਇਰ ਵੀ ਕਰਦੇ ਆ। ਇੱਥੇ ਸਿਰਫ 2-3 ਮਹੀਨੇ ਹੀ ਜਾਇਆ ਜਾ ਸਕਦਾ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ ਵੀ ਲਾ ਲਓ, ਅਤੇ ਉਦੋਂ ਬਾਅਦ ਇੱਥੇ ਜਾਇਆ ਨਹੀਂ ਜਾ ਸਕਦਾ ਕਿਉਂਕਿ ਉਦੋਂ ਬਾਅਦ ਬਰਸਾਤਾਂ ਹੋ ਜਾਂਦੀਆਂ ਅਤੇ ਇੱਥੇ ਦਾ ਜਿਹੜਾ ਜੂਨ ਦੇ ਵਿੱਚ ਵੀ ਟੈਂਪਰੇਚਰ ਆ ਰਾਤ ਨੂੰ ਮਾਈਨਸ ਹੋ ਜਾਂਦਾ, ਜਾਣੀ ਕਿ ਤੁਹਾਨੂੰ ਰਜਾਈ ਦੇ ਨਾਲ ਕੰਬਲ ਲਪੇਟ ਕੇ ਪੈਣਾ ਪੈਣਾ ਇੱਥੇ ਕਮਰੇ ਦੇ ਅੰਦਰ ਵੀ ਜਾਂ ਟੈਂਟ ਦੇ ਅੰਦਰ ਵੀ ਇੰਨੀ ਜ਼ਿਆਦਾ ਠੰਡ ਹੋ ਜਾਂਦੀ ਆ। ਹਰ ਬੰਦਾ ਇੱਥੇ ਕੋਟੀਆਂ ਪਾ ਕੇ ਫਿਰਦਾ। ਅਤੇ ਇਹ ਕਹਿ ਲਓ ਵੀ ਰੇਗਿਸਤਾਨ ਆ, ਇਹ ਆਪਾਂ ਨੂੰ ਲੱਗਦਾ ਵੀ ਛੋਟੇ ਛੋਟੇ ਟਿੱਬੇ ਆ। ਰੇਗਿਸਤਾਨ ਦੇ ਵਿੱਚ ਦੀ ਅਸੀਂ ਗੱਡੀ ਕਰਤੀ ਪਾਰਕ ਅਤੇ ਇੱਦਾਂ ਦੇ ਕਈ ਜਿਹੜੇ ਆ ਛੋਟੇ ਛੋਟੇ ਜਿਹੇ ਦਰਿਆ ਜਿਹੇ ਵਗਦੇ ਆ ਜਾਂ ਚੋਆਂ ਕਹਿ ਲਓ, ਅਤੇ ਇਹਨਾਂ ਦੇ ਉੱਤੇ ਪੁਲ ਵੀ ਨਹੀਂ ਬਣਿਆ ਹੋਇਆ, ਲੱਕੜ ਦੇ ਹੀ ਪੁਲ ਬਣਾਏ ਹੋਏ ਆ ਇੱਥੇ ਦੇ ਵਸਿੰਦਿਆਂ ਨੇ। ਅਤੇ ਇੱਥੇ ਬੜੀ ਦੁਨੀਆ ਇੰਜੋਏ ਕਰਨ ਆਉਂਦੀ ਆ। ਅਤੇ ਆਪਾਂ ਅੰਦਰ ਦੇਖਦੇ ਹਾਂ ਕੀ ਆ। ਅਤੇ ਇਸ ਵਕਤ ਵੀ ਟੂਰਿਸਟ ਆ ਜਿਹੜੇ ਕਾਫੀ ਆਏ ਹੋਏ ਆ, ਕਿਉਂਕਿ ਇੱਥੇ ਤੱਕ ਦਾ ਜੇ ਸਫ਼ਰ ਕਰਨਾ ਵਾ, ਜੇ ਲਗਾਤਾਰ ਸਫ਼ਰ ਕਰਨਾ ਤਾਂ ਲੁਧਿਆਣੇ ਤੋਂ ਲਗਭਗ ਲਾ ਲਓ ਵੀ 20-25 ਘੰਟੇ ਦਾ ਸਫ਼ਰ ਆ ਜੇ ਰੈਗੂਲਰ ਸਫ਼ਰ ਕਰਨਾ। ਜੇ ਉਸੇ ਹਿਸਾਬ ਨਾਲ ਪਹੁੰਚਣਾ ਤਾਂ ਰਸਤੇ ਦੇ ਵਿੱਚ 2 ਜਾਂ 3 ਸਟੇ ਕਰਕੇ ਰਾਤ ਨੂੰ ਤਾਂ ਅਸੀਂ ਇੱਥੇ ਪਹੁੰਚ ਸਕਦੇ ਹਾਂ। ਅਤੇ ਆਓ ਆਪਾਂ ਦੇਖੀਏ ਅਤੇ ਇੱਥੇ ਕੀ ਕੀ ਐਕਟੀਵਿਟੀ ਆ, ਕਿੱਦਾਂ ਦੇ ਊਠ ਆ ਅਤੇ ਕਿੱਦਾਂ ਦੇ ਪਹਾੜ ਆ। ਹੁਣ ਆਪਾਂ ਚੱਲੀਏ। ਇੱਕ ਹੋਰ ਤੁਹਾਨੂੰ ਗੱਲ ਦੱਸਾਂ, ਜਿਵੇਂ ਆਪਾਂ ਹਿਮਾਚਲ ਚਲੇ ਜਾਂਦੇ ਹਾਂ, ਉੱਥੇ ਉਹ ਕਹਿੰਦੇ ਆ ਵੀ ਡਰੈਸ ਪਾ ਕੇ ਫੋਟੋ ਖਿਚਾਉਣੀ ਆ, ਹਿਮਾਚਲ ਆਈ ਡਰੈਸ, ਤਾਂ ਉਹਦੇ ਉਹ ਪੈਸੇ ਲੈ ਲੈਂਦੇ ਆ ਅਤੇ ਡਰੈਸ ਬਦਲ ਦਿੰਦੇ ਆ। ਇਸੇ ਤਰੀਕੇ ਇਹ ਜਿਹੜੀ ਡਰੈਸ ਆ, ਇਹ ladakh ਦੇ ਲੋਕਾਂ ਦੀ ਪਾਰੰਪਰਿਕ ਡਰੈਸ ਆ ਜਿਹੜੀ ਆਪਾਂ ਦੇਖ ਰਹੇ ਹਾਂ। ਅਤੇ ਇੱਥੇ ਊਠ ਵੀ ਆ ਅਤੇ ਉਹ ਜਿਹੜੇ ਪਹਾੜ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਜਿਹੜੇ ਪਹਾੜ ਆ ladakh ਦੇ ਪਹਾੜ ਆ, ਇਹਨਾਂ ਦੇ ਉੱਤੇ ਆਕਸੀਜਨ ਦੀ ਕਮੀ ਹੋਣ ਕਰਕੇ ਇਹਨਾਂ ਦੇ ਉੱਤੇ ਕੁਛ ਉੱਗਦਾ ਨਹੀਂ ਜਾਂ ਪਥਰੀਲੇ ਹੋਣ ਕਰਕੇ ਉੱਗਦੇ ਨਹੀਂ। ਆਹ ਦੇਖੋ ਟਿੱਬੇ ਕਿੱਡੇ ਕਿੱਡੇ ਆ, ਥੱਲੇ ਇੱਕ ਬਿਜਲੀ ਦਾ ਖੰਭਾ ਵਾ, ਉਹ ਦੇਖ ਲਓ ਤੁਸੀਂ ਇਹਨਾਂ ਟਿੱਬਿਆਂ 'ਚ ਕਿੱਡਾ ਕੁ ਦਿਸਦਾ।
ਅਤੇ ਇਹ ਇੱਥੇ ਕੁਝ ਕੁ ਤੀਰ ਨਿਸ਼ਾਨੇਬਾਜ਼ੀ ਨੂੰ ਲਾਏ ਹੋਏ ਆ, ਲੋਕ ਗੇਮ ਖੇਡਦੇ ਆ ਇੱਥੇ। ਇੱਥੇ ਬੱਚੇ, ਵੱਡੇ, ਸਿਆਣੇ ਸਾਰੇ ਇੱਥੇ ਆਪਣਾ ਨਿਸ਼ਾਨਾ ਲਾ ਕੇ ਦੇਖਦੇ ਆ ਕਿ ਸਾਡਾ ਨਿਸ਼ਾਨਾ ਕਿੰਨਾ ਕੁ ਪੱਕਾ, ਕਿੰਨਾ ਕੁ ਕੱਚਾ। ਅਤੇ ਇੱਥੇ ਘੱਟੋ ਘੱਟ ਨਹੀਂ ਇਸ ਨਿਸ਼ਾਨੇਬਾਜ਼ੀ ਦੇ ਘੱਟੋ ਘੱਟ ਨਹੀਂ 25-30 ਸਟਾਲ ਹੈਗੇ ਆ। ਅਤੇ ਇਹ ਊਠ ਆ ਇੱਥੇ ਦੇ, ਇਹ ਆਮ ਊਠਾਂ ਨਾਲੋਂ ਉੱਚੇ ਨਹੀਂ ਹੈਗੇ, ਆਮ ਊਠਾਂ ਨਾਲੋਂ ਇਹ ਛੋਟੇ ਕੱਦ ਦੇ ਆ। ਜੇ ਇਹ ਊਠਾਂ ਨੂੰ ਆਪਾਂ ਪੰਜਾਬ ਲੈ ਆਈਏ ਜਾਂ ਰਾਜਸਥਾਨ ਲੈ ਜਾਈਏ ਤਾਂ ਇਹ ਮਰ ਜਾਣਗੇ, ਕਿਉਂਕਿ ਇਹਨਾਂ ਨੂੰ ਵੀ ਜ਼ਰੂਰੀ ਨਹੀਂ ਹੈਗਾ ਵੀ ਛੱਤ ਦਾ ਆਸਰਾ ਮਿਲਦਾ ਹੋਵੇ। ਅਤੇ ਜੇ ਮਿਲਦਾ ਵੀ ਹੋਊ ਤਾਂ 2-4% ਊਠਾਂ ਨੂੰ ਮਿਲਦਾ ਹੋਊ ਜਿਹੜੇ ਲੋਕਾਂ ਨੇ ਪਾਲਤੂ ਰੱਖੇ ਹੋਏ ਆ। ਬਾਕੀ ਇੱਥੇ ਅਵਾਰਾ ਊਠ ਕਹਿ ਲਓ ਵੀ ਆਮ ਹੀ ਰਹਿੰਦੇ ਆ। ਪੂਰੀ ਜਦੋਂ ਠੰਡ ਹੋ ਜਾਂਦੀ ਆ, ਸਰਦੀਆਂ ਹੋ ਜਾਂਦੀਆਂ, ਇਹਨਾਂ ਦੇ ਜਿਹੜੇ ਵਾਲ ਆ ਵੱਡੇ ਵੱਡੇ ਕੰਬਲ ਵਰਗੇ ਹੋ ਜਾਂਦੇ ਆ, ਜਿਵੇਂ ਕੰਬਲ ਲਿਆ ਹੁੰਦਾ ਉੱਤੇ। ਜਿਉਂ ਹੀ ਗਰਮੀਆਂ ਆਉਂਦੀਆਂ ਤਾਂ ਉਹ ਵਾਲ ਝੜ ਜਾਂਦੇ ਆ। ਅਤੇ ਇਹ ਲੋਕ ਆ ਅਤੇ ਇਹਨਾਂ ਦੇ ਵਿੱਚ ਇਹਨਾਂ ਦੇ ਬੱਚੇ ਵੀ ਆ, ਆਪਾਂ ਉਹ ਵੀ ਦੇਖਦੇ ਹਾਂ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਅਤੇ ਜਿਹੜੇ ਊਠ ਆ, ਆਹ ਦੇਖੋ ਇੱਕ ਛੋਟਾ ਜਿਹਾ ਨਾਲ ਬੱਚਾ ਵੀ ਤੁਰਿਆ ਜਾਂਦਾ, ਦੋ ਤੁਰੇ ਜਾਂਦੇ ਆ। ਹੁਣ ਇਹ ਇਹਨਾਂ ਦੀਆਂ ਹੋ ਸਕਦਾ ਵੀ ਮਾਵਾਂ ਹੋਣ ਅਤੇ ਮਾਵਾਂ ਦੇ ਨਾਲ ਨਾਲ ਹੀ ਇਹਨਾਂ ਨੇ ਜਾਣਾ। ਇਹ ਨਹੀਂ ਹੈਗਾ ਕਿ ਮਾਵਾਂ ਉਹਨਾਂ ਨੂੰ ਉੱਥੇ ਛੱਡ ਜਾਣ ਜਾਂ ਬੱਚੇ ਉੱਥੇ ਰਹਿ ਪੈਣ ਵੀ ਇਹਨੇ ਤਾਂ ਸਵਾਰੀ ਦਾ ਗੇੜਾ ਕਢਾ ਕੇ ਮੁੜ ਆਉਣਾ। ਆਹ ਜਿਹੜੇ ਆਪਾਂ ਟਿੱਬੇ 'ਤੇ ਖੜ੍ਹੇ ਹਾਂ, ਇਹ ਵੀ ਘੱਟੋ ਘੱਟ ਨਹੀਂ 2-3 ਮੰਜ਼ਲੀ ਆ। ਉਹ ਜਿਹੜਾ ਸਾਹਮਣੇ ਦਰੱਖਤ ਆ ਉਹ ਕਾਫੀ ਉੱਚਾ ਵਾ, ਉੱਥੇ ਤੱਕ ਅਸੀਂ ਜਾ ਕੇ ਆਏ ਹਾਂ, ਕਹਿ ਲਓ ਵੀ ਦੋ ਬੰਦਿਆਂ ਜਿੰਨਾ ਉੱਚਾ ਉਹ। ਪਰ ਇੱਥੋਂ ਦੇਖ ਲਓ ਕਿੰਨਾ ਕੁ ਛੋਟਾ ਜਿਹਾ ਦਿਸਦਾ, ਮਤਲਬ ਹੈਗਾ ਇਹ 10-12 ਫੁੱਟ ਦਾ। ਅਤੇ ਇਹ ਆਪਾਂ ਚੱਲੀਏ ਇੱਕ ਰੇਤੇ ਦੇ ਟਿੱਬੇ ਦੇ ਉੱਤੇ, ਅਤੇ ਟਿੱਬੇ ਦੇ ਉੱਤੇ ਤੁਹਾਨੂੰ ਦਿਖਾਉਣਾ ਵੀ ਇਹਦੀ ਡੂੰਘਾਈ ਕਿੰਨੀ ਜ਼ਿਆਦਾ ਆ। ਅਤੇ ਇੱਥੇ ਆਪਾਂ ਡਰੋਨ ਵੀ ਉਡਾਵਾਂਗੇ ਅਤੇ ਇੱਥੇ ਮਾਰਦੇ ਹਾਂ ਹੋਰ ਗੱਲਾਂ, ਜਦ ਤੱਕ ਤੁਸੀਂ ਵੀਡੀਓ ਦੇਖੋ। ਅਤੇ ਊਠ ਜਿਹੜੇ ਹੈਗੇ ਆ, ਵਿੱਚ ਵਿੱਚ ਨੂੰ ਤਾਂ ਇੱਦਾਂ ਵੀ ਲੱਗਦਾ ਕਿ ਅਵਾਰਾ ਊਠਾਂ ਨੂੰ ਹੀ ਇਹਨਾਂ ਨੇ ਸਿਖਾਇਆ ਹੋਇਆ, ਕੁਛ ਲਿਆ ਕੇ ਪਾਉਂਦੇ ਵੀ ਹੋਣਗੇ। ਆਹ ਜਿਹੜੇ ਟਿੱਬੇ 'ਤੇ ਆਪਾਂ ਖੜ੍ਹੇ ਹਾਂ, ਇਹ ਘੱਟੋ ਘੱਟ ਨਹੀਂ 3 ਜਾਂ 4 ਮੰਜ਼ਿਲਾਂ ਨੀਵਾਂ ਵਾ। ਅਤੇ ਆਹ ਬਿਜਲੀ ਦਾ ਖੰਭਾ ਦੁਬਾਰਾ ਤੁਹਾਨੂੰ ਫੇਰ ਦਿਖਾਉਣਾ, ਦੇਖੋ ਕਿੱਡਾ ਕੁ ਲੱਗਦਾ ਵਾ। ਅਤੇ ਬਾਕੀ ਜਿਹੜੇ ਆ ਆਹ ਆਪਾਂ ਨੂੰ ਟਿੱਬੇ ਇੱਦਾਂ ਲੱਗਦਾ ਜਿਵੇਂ ਛੋਟੇ ਛੋਟੇ ਹੁੰਦੇ ਆ, ਪਰ ਇਹ ਬਹੁਤ ਹਾਈਟ ਦੇ ਆ, ਕਾਫੀ ਉੱਚੇ ਨੇ। ਅਤੇ ਇਹ ਵੀ ਇੱਕ ਬੱਚਾ ਵਾ ਊਠ ਦਾ, ਜਿਹੜਾ ਨਾਲ ਨਾਲ ਸਵਾਰੀਆਂ ਦੇ ਨਾਲ ਨਾਲ ਇਹ ਵੀ ਆਪਦੀ ਮਾਂ ਦੇ ਨਾਲ ਜਾਂਦਾ ਵਾ। ਅਤੇ ਜਦੋਂ ਇਹਦੀ ਮਾਂ ਬਹਿ ਜਾਂਦੀ ਆ, ਨਹੀਂ ਕੋਈ ਸਵਾਰੀ ਹੁੰਦੀ ਤਾਂ ਉੱਥੇ ਬੈਠਾ ਰਹਿੰਦਾ। ਇਹ ਆਪਣਾ ਡਰੋਨ ਆ, ਇੱਥੇ ਉਡਾਉਂਦੇ ਆ ਥੋੜ੍ਹਾ ਜਿਹਾ ਡਰੋਨ। ਅਤੇ ਡਰੋਨ ਇੱਥੇ ਐਕਚੁਅਲੀ ਨਾ ਮਿਲਟਰੀ ਏਰੀਆ ਹੋਣ ਕਰਕੇ ਅਤੇ ਇੱਕ ਦੂਸਰਾ ਹਾਈ ਐਲਟੀਟਿਊਡ ਹੋਣ ਕਰਕੇ ਅਤੇ ਇੱਥੇ ਮਨ ਨੂੰ ਭੈ ਜਿਹਾ ਵੀ ਆਉਂਦਾ ਵੀ ਪਤਾ ਨਹੀਂ ਇੱਥੇ ਸਾਨੂੰ ਕੋਈ ਰੋਕ ਨਾ ਦੇਵੇ ਡਰੋਨ ਚਲਾਉਣ ਤੋਂ, ਪਰ ਫਿਰ ਵੀ ਆਪਾਂ ਚਲਾਇਆ ਤੁਹਾਡੇ ਵਾਸਤੇ। ਅਤੇ ਪੂਰੀ ਵੈਲੀ ਦੇਖੋ ਤੁਸੀਂ, ਕਹਿ ਲਓ ਵੀ ਇਹ ਵੀ ਹਜ਼ਾਰਾਂ ਏਕੜ ਜਗ੍ਹਾ ਹੋਣੀ ਆ ਜਿਹੜੀ ਰੇਤੇ ਨਾਲ ਢਕੀ ਹੋਈ ਆ। ਜਿਵੇਂ ਦੀਆਂ ਸਿਨਰੀਆਂ ਅਸੀਂ ਬੱਚੇ ਬਣਾਉਂਦੇ ਹੁੰਦੇ ਸੀ, ਇਹ ਸੇਮ ਉਹੋ ਜਿਹੇ ਹੀ ਆ ਵੀ ਪਹਾੜ ਬਣਾ ਲਏ, ਫਿਰ ਥੱਲੇ ਇੱਕ ਝੌਂਪੜੀ ਜਿਹੀ ਬਣਾਤੀ, ਇਹ ਸੇਮ ਉਹੀ ਚੀਜ਼ ਆ। ਇਹ ਊਠ ਆ, ਊਠ ਕੋਈ ਹੋਣੇ ਇੱਥੇ ਹਜ਼ਾਰਾਂ ਕੁ ਦੀ ਤਾਦਾਦ ਦੇ ਵਿੱਚ। ਅਤੇ ਊਠਾਂ ਵੱਲ ਵੀ ਚੱਲਦੇ ਹਾਂ। ਆਹ ਦੇਖੋ ਟਿੱਬਾ, ਟਿੱਬੇ ਤੋਂ ਘੱਟੋ ਘੱਟ ਆਹ ਚਾਰ ਮੁੰਡੇ ਬੈਠੇ ਆ, ਚਾਰਾਂ ਮੁੰਡਿਆਂ ਤੋਂ ਬਾਅਦ ਵੀ ਕਿੰਨਾ ਨੀਵਾਂ ਟਿੱਬਾ। ਮੇਰੇ ਕਹਿਣ ਦਾ ਮਤਲਬ ਕਿ ਇਹ ਜਿਹੜਾ ਰੇਤਾ ਵਾ, ਜੇ ਹਨੇਰੀ ਆ ਗਈ ਇਹ ਟਿੱਬਾ ਹੋ ਸਕਦਾ ਕਿ ਨੀਵਾਂ ਹੋ ਜੇ, ਕੋਈ ਹੋਰ ਟਿੱਬਾ ਹੋਰ ਉੱਚਾ ਹੋ ਜੇ। ਅਤੇ ਇਸ ਜਗ੍ਹਾ ਆਪਾਂ ਖੜ੍ਹੇ ਹਾਂ ਅਤੇ ਇਹ ਇੱਕ ਲੰਮੀ ਰਾਈਡ ਦਵਾਉਂਦੇ ਆ, 500 ਰੁਪਈਆ ਇਹਨਾਂ ਦੀ ਟਿਕਟ ਆ ਅਤੇ ਇਹਦੇ 'ਤੇ ਲੰਮੀ ਰਾਈਡ ਦਵਾਉਂਦੇ ਆ। ਅੱਧਾ ਪੌਣਾ ਘੰਟਾ ਬੰਦਾ ਊਠਾਂ 'ਤੇ ਇਸ ਏਰੀਏ 'ਚ ਘੁੰਮ ਕੇ ਆਉਂਦਾ। ਅਤੇ ਇਸ ਜਗ੍ਹਾ 'ਤੇ ਥੋੜ੍ਹੀ ਥੋੜ੍ਹੀ ਬਰਸਾਤ ਪੈ ਵੀ ਰਹੀ ਆ ਅਤੇ ਇਸ ਜਗ੍ਹਾ 'ਤੇ ਕਹਿੰਦੇ ਹੁੰਦੇ ਆ ਵੀ ਰੇਗਿਸਤਾਨਾਂ ਦੇ ਵਿੱਚ ਬਰਸਾਤ ਘੱਟ ਪੈਂਦੀ ਆ, ਕਿਉਂਕਿ ਆਲੇ ਦੁਆਲੇ ਪਹਾੜ ਇਸ ਤਰ੍ਹਾਂ ਵਾ, ਖੁੱਲ੍ਹੇ ਆ ਇਹ। ਇੱਥੇ ਜਿਹੜੇ ਬੱਦਲ ਆ ਜੇ ਆਉਂਦੇ ਵੀ ਆ ਤਾਂ ਕ੍ਰੋਸ ਕਰ ਜਾਂਦੇ ਆ। ਅਤੇ ਕਿਉਂਕਿ ਇਹ ਜਗ੍ਹਾ ਦੇ ਉੱਤੇ ਜਿਹੜਾ ਟੈਂਪਰੇਚਰ ਆ, ਜਾਣੀ ਕਿ ਸਰਦੀਆਂ ਦੇ ਵਿੱਚ ਤਾਂ ਇੱਥੇ 45 ਮਾਈਨਸ ਡਿਗਰੀ ਚਲੇ ਜਾਂਦਾ ਵਾ ਅਤੇ 14,000 ਦੀ ਉਚਾਈ 'ਤੇ ਆਪਾਂ ਬੈਠੇ ਹਾਂ। ਅਤੇ ਇਹ ਦੇਖੋ ਊਠ, ਜਿਹੜੇ ਮੈਂ ਤੁਹਾਨੂੰ ਕਹਿੰਦਾ ਸੀ ਵੀ ਦੋ ਕੁੰਭੜ ਆ, ਇੱਕ ਛੋਟਾ ਜਿਹਾ ਬੱਚਾ ਬੈਠਾ ਅਤੇ ਇਹਨਾਂ ਦੇ ਦੋ ਕੁੰਭੜ ਬਣੇ ਹੋਏ ਆ। ਅਤੇ ਇਹਨਾਂ ਦੇ ਵਾਲ ਦੇਖੋ ਤੁਸੀਂ, ਕੰਬਲ ਵਰਗੇ ਵਾਲ ਆ। ਅਤੇ ਹੁਣ ਜਦੋਂ ਗਰਮੀਆਂ ਆ ਗਈਆਂ ਇਹ ਵਾਲ ਝੜ ਜਾਣੇ ਆ, ਉਹ ਦੇਖੋ ਝੜੇ ਵੀ ਹੋਏ ਆ ਅਤੇ ਇਹਦੀ ਜਗ੍ਹਾ 'ਤੇ ਨਵੇਂ ਆ ਜਾਣੇ ਆ। ਜਦੋਂ ਐਨ ਪੂਰੇ ਇਹਨਾਂ ਦੇ ਵਾਲ ਆ ਜਾਂਦੇ ਆ ਅਤੇ ਪਛਾਣੇ ਨਹੀਂ ਜਾਂਦੇ ਵੀ ਇਹ ਊਠ ਆ।
ये क्या क्या कह रहा है? क्या कह रहा है?
क्या बोलेंगे?
नहीं।
जानवर बोलेगा क्या भला?
नहीं, कुछ तो निशानी तो होती है ना।
मत बोल रहा है।
ਇਹਨਾਂ ਦੇ ਜਿਹੜੇ ਵਾਲ ਆ ਨਾ, ਆਹ ਦੇਖੋ ਕੰਬਲ ਵਾਂਗੂ, ਇਹ ਗਰਮੀਆਂ 'ਚ ਝੜ ਜਾਂਦੇ ਆ, ਸਿਆਲਾਂ 'ਚ ਇਹ ਪੂਰੇ ਹੋ ਜਾਂਦੇ ਆ ਇਹਨਾਂ ਨੂੰ ਕਿਉਂਕਿ ਇਹ ਜਿਹੜੇ ਏਰੀਆ ਵਾ, ਅਜੇ ਜੂਨ ਦਾ ਮਹੀਨਾ ਦੇਖੋ ਬਰਫ਼ ਪਈ ਹੋਈ ਆਲੇ ਦੁਆਲੇ ਪਹਾੜ, ਇਹਨਾਂ ਦੇ ਫਿਰ ਨਵੇਂ ਵਾਲ ਆ ਜਾਣਗੇ ਸਿਆਲਾਂ 'ਚ। ਜੇ ਮੰਨ ਲਓ ਕਿ ਕੋਈ ਕਿਸੇ ਦੇ ਬੱਚੇ ਦੀ ਮਾਂ ਲੈ ਚੱਲੀ ਆ ਨਾਲ, ਤਾਂ ਬੱਚਾ ਵੀ ਨਾਲ ਹੀ ਜਾਂਦਾ। ਇਹ ਨਹੀਂ ਹੈਗਾ ਵੀ ਬੱਚਾ ਬਹਿ ਜਾਵੇ ਵੀ ਚੱਲ ਮੁੜ ਹੀ ਆਉਣਾ। ਦੇਖ ਕਿੰਨੇ ਪਿਆਰੇ ਆ, ਆਹ ਕਿੰਨਾ ਪਿਆਰਾ, ਆਹ ਵੀ ਕਿੰਨਾ ਪਿਆਰਾ। ਹਾਂ ਵੀ ਪੁੱਤਰ,
देख चीकू कितना मस्त है, देख बेबी camel.
ਹੁਣ ਚੱਲਦੇ ਹਾਂ ਕਾਰ ਵੱਲ ਨੂੰ। ਅੱਧੇ ਕੁ ਪਹਾੜਾਂ 'ਤੇ ਧੁੱਪ ਆ, ਅੱਧਿਆਂ ਕੁ ਦੇ ਉੱਤੇ ਛਾਂ ਆ। ਸ਼ਾਮ ਦਾ ਸਮਾਂ। ਇੱਥੋਂ ਸਾਡਾ ਜਿਹੜਾ ਹੋਟਲ ਹੈਗਾ 10 ਕੁ ਕਿਲੋਮੀਟਰ ਦੀ ਦੂਰੀ 'ਤੇ ਆ, ਹੋਮ ਸਟੇ। ਪਹਿਲਾਂ ਵੀ ਅਸੀਂ ਉਹਨਾਂ ਕੋਲ ਹੀ ਠਹਿਰੇ ਸੀਗੇ। ਅਤੇ ਇੱਥੋਂ 10 ਕਿਲੋਮੀਟਰ ਦੂਰੀ 'ਤੇ ਇੱਕ ਪੈਟਰੋਲ ਪੰਪ ਆ।
ਰਸ਼ ਬਹੁਤ ਆ।
ਜੇ ਉਹ ਪੈਟਰੋਲ ਪੰਪ ਨਹੀਂ ਚੱਲਦਾ ਤਾਂ ਤੁਹਾਨੂੰ ਕੈਰੀ ਕਰਨਾ ਪੈਣਾ ਨਾਲ ਪੈਟਰੋਲ। ਜੇ ਤੁਸੀਂ leh ਵੱਲ ਨੂੰ ਚੱਲੇ ਹੋ ਤਾਂ leh 'ਤੇ ਤਾਂ ਮਿਲ ਹੀ ਜਾਣਾ, ਜੇ ਤੁਸੀਂ ਪੈਂਗੋਂਗ ਵੱਲ ਜਾਣਾ ਜਾਂ ਸਿਆਚਿਨ ਗਲੇਸ਼ੀਅਰ ਵੱਲ ਜਾਣਾ, ਤੁਹਾਨੂੰ ਫਿਰ ਪੈਟਰੋਲ ਕੈਰੀ ਕਰਨਾ ਪੈਣਾ। ਅਤੇ ਚਾਹੇ ਤੁਹਾਡੇ ਕੋਲ ਮੋਟਰਸਾਈਕਲ ਆ, ਚਾਹੇ ਤੁਹਾਡੇ ਕੋਲ ਕਾਰ ਆ। ਇਹ ਜਦੋਂ ਸੋਹਣਾ ਜਿਹਾ ਕਹਿ ਲਓ ਵੀ ਇਹ ਦ੍ਰਿਸ਼ ਆ ਨਾ, ਜਿਹੜਾ ਪਾਣੀ ਆ ਇੰਨਾ ਸਾਫ਼ ਆ, ਅਤੇ ਜਿਵੇਂ ਚਾਹੇ ਪੀ ਲਓ ਤੁਸੀਂ ਪਾਣੀ।
ਦੇਖੀਏ ਉਧਰ ਕੁਛ ਖਾਣ ਨੂੰ ਕੀ ਆ, ਕੁਛ ਲੂਣ ਲਾਣ ਵਾਲੀ ਚੀਜ਼ ਲੈ ਲੈਂਦੇ
ਅਤੇ ਇੱਥੇ ਵੀ ਥੋੜ੍ਹੀ ਜਿਹੀ ਡਿਵੈਲਪਮੈਂਟ ਹੋ ਗਈ ਆ ਅਤੇ ਇੱਥੇ ਆ ਕੁਝ ਕੁ ਫਾਸਟ ਫੂਡ ਵਾਲੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਅਤੇ ਇੱਥੋਂ ਕੁਛ ਖਾਂਦੇ ਹਾਂ, ਫਿਰ ਆਪਣਾ ਜਿਹੜਾ ਸਫ਼ਰ ਆ ਇਹ ਪੂਰਾ ਵਾ।
ਮੋਮੋ ਮੋਮੋ ਹੀ ਖਾਣੇ, ਕੁਰਕੁਰ ਖਾ ਲੈਂਦੇ ਆ, 100 ਰੁਪਇਆ।
ਜੇ ਹਜੇ ਤੱਕ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ ਅਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਛੇਤੀ ਅਤੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਦੋਸਤੋ ਪਿਆਰ ਦੇਣ ਲਈ।